ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਹੈ, ਇਹਨੂੰ ਵੀ ਹੋ ਸਕਦੀ, ਇਹਨੂੰ ਬਵਾਸੀਰ ਵੀ ਹੋ ਸਕਦਾ ਹੈ।
ਚੱਲ।
ਮੇਰੀ ਗੱਲ ਸੁਣੋ, ਤੁਹਾਨੂੰ ਕੀ ਕਿਹਾ ਲਿਆਉਣ ਲਈ ਯਾਦ ਹੈ?
ਜ਼ਿਆਦਾ ਚੌਲੇ ਲਿਆਉਣੇ ਨੇ ਦੋ ਕਿਲੋ।
ਕੀ ਲਿਆਣੇ ਨੇ?
ਚੌਲ।
ਹਾਂ, ਚੌਲ ਲੈ ਕੇ ਆਣੇ ਨੇ ਤੇ ਟਾਈਮ ਨਾਲ ਮੁੜ ਜਿਓ।
ਆ ਗਿਆ ਮੈਂ ਤਾਂ ਅਛਰੂ ਬਾਣੀ ਤੇ, ਮੈਂ ਤਾਂ ਗਿਆ ਤੇ ਆਇਆ, ਹੁਣ ਲਿਆ ਦੇਣਾ ਦੋ ਕਿਲੋ ਚੌਲ ਨੇ।
ਸਿੱਧਾ ਬਾਣੀ ਦੀ ਦੁਕਾਨ ਤੇ ਜਾਣਾ ਹੈ ਤੇ ਉਦੋਂ ਬਾਅਦ ਘਰ ਘਰ ਵਾਪਸ ਆਣਾ ਹੈ। ਕੀ ਲੈ ਕੇ ਆਣੇ ਨੇ? ਚੌਲ।
ਚੌਲ ਬਸ ਮੈਂ ਗਿਆ ਤੇ ਆ, ਤੂੰ ਪਾਉ ਧਰ ਪਾਣੀ ਪੂਣੀ ਜਾਂ ਧਰ ਦਿੰਦੇ ਨੇ ਕਰ।
ਪਾਣੀ ਤਾਂ ਮੈਂ ਧਰ ਦੂੰਗੀ, ਜੇ ਚੌਲ ਲੈ ਕੇ ਆਉਂਗੇ ਤਾਂ ਹੀ ਹੈ।
ਆ ਗਿਆ ਮੈਂ, ਆ ਗਿਆ, ਤੂੰ ਧਰ ਬਸ, ਆ ਗਿਆ ਮੈਂ।
ਕਹਿ ਤਾਂ ਦਿੱਤਾ ਇਹਨੂੰ ਭੁਲੱਕੜ ਜੇ ਨੂੰ, ਪਤਾ ਨਹੀਂ ਚੌਲ ਲੈ ਕੇ ਆਊਗਾ, ਪਤਾ ਨਹੀਂ ਕੀ ਲੈ ਕੇ ਆਊ। ਔਰ ਆ ਜੇ ਘਰ ਵਾਪਸ, ਧਰ ਲਾਂ ਮੈਂ ਟਾਈਮ ਨਾਲ ਚੌਲ, ਨਹੀਂ ਮੰਮੀ ਨੇ ਮੇਰੇ ਗਲ ਪੈ ਜਾਣਾ। ਕੀ ਕਰਾਂ ਬੰਦੇ ਦਾ, ਨਾਲੇ ਮੈਂ ਕਹਿ ਕੇ ਭੇਜਿਆ ਸੀ ਚਾਰ ਵਾਰੀ ਵੀ ਆ ਜੀ ਤੂੰ ਟਾਈਮ ਨਾਲ, ਦੁਪਹਿਰਾ ਚਾੜਤਾ।
ਸਰਬਜੀਤ ਬਣ ਗਈ ਉਹ ਖੀਰ ਤਾਂ?
ਕਿੱਥੇ ਬਣ ਗਈ ਬੇਬੇ? ਆ ਤੁਹਾਡੇ ਪੁੱਤ ਨੂੰ ਭੇਜਿਆ ਸੀ ਚੌਲ ਲੈਣ, ਆ ਦੇਖ ਲਓ ਕਿਹੜਾ ਵੇਲਾ ਹੋ ਗਿਆ, ਦੋ ਘੰਟੇ ਹੋ ਗਏ ਭੇਜੇ ਨੂੰ।
ਆਇਆ ਨਹੀਂ ਕੁੜੇ ਹਜੇ? ਮੈਂ ਤਾਂ ਸੋਚਿਆ ਕਿਤੇ ਮੈਂ ਹੀ ਟਾਈਮ ਲਾਇਆ ਈ। ਆ ਰੇਹੜੀ ਵਾਲਾ ਖੜਾ ਸੀ ਉੱਥੇ, ਮੈਂ ਬੱਠਲ ਜਾ ਲੈਣ ਲੱਗ ਗਈ। ਮੈਂ ਆਖਿਆ ਮੈਂ ਮੈਨੂੰ ਡੀਕਦੀ ਹੋਊਗੀ, ਕਹੂਗੀ ਸਰਬਜੀਤ ਮੁੜ ਕੇ ਤਾਂ ਬੀਬੀ ਆਈ ਨਹੀਂ ਹੈਗੀ।
ਕਿੱਥੇ ਕਿਸੇ ਤੁਸੀਂ?
ਮੈਂ ਤਾਂ ਇੱਧਰਲੀ ਗਲੀ 'ਚ ਇਹਨਾਂ ਦੇ ਤਾਈ ਕੇ ਤੇਰੇ ਤੇ।
ਰਸਤੇ 'ਚ ਮਿਲੇ ਨਹੀਂ ਉਹ?
ਨਾ, ਮੈਂ ਤਾਂ ਇੱਧਰ ਦੀ ਆਈ ਆ, ਫਿਰ ਉਹ ਇੱਧਰ ਦੀ ਗਿਆ ਹੋਊਗਾ, ਮੈਨੂੰ ਤਾਂ ਕਿਤੇ ਨਹੀਂ ਦਿਸਿਆ ਹੈਗਾ।
ਹੁਣ ਕੀ ਪਤਾ ਬਾਣੀਏ ਦੇ ਗਏ ਨੇ, ਕਿੱਥੇ ਗਏ ਨੇ, ਉਹਨਾਂ ਨੂੰ ਐਂ ਨਹੀਂ ਪਤਾ ਚੱਲਦਾ ਵੀ ਮੈਂ ਬਾਣੀਏ ਦੇ ਕਹਿ ਕੇ ਤੋਰਿਆ, ਐਂ ਨਹੀਂ ਪਤਾ ਕਿੱਧਰ ਲੰਘ ਗਿਆ।
ਉਹ ਲੈ ਦੱਸ, ਉਹ ਸਾਰੀਆਂ ਤਿਆਰ ਹੋਈਆਂ ਖੜੀਆਂ ਨੇ, ਆਖੇ ਆਜਾ ਚੱਲੀਏ ਮੱਥਾ ਟੇਕਣ। ਮੈਂ ਕਿਹਾ ਮੈਂ ਆਈ, ਡੋਲੂ ਚੱਕ ਲਿਆ ਮੈਂ ਬਸ।
ਮੈਨੂੰ ਮੈਨੂੰ ਤਾਂ ਕਹਿੰਦੇ ਪਾਣੀ ਰੱਖ ਲੈ, ਲੈ ਮੈਂ ਆਇਆ ਚੌਲ ਲੈ ਕੇ। ਆ ਪਾਣੀ ਤਾਂ ਰਿੱਝ ਰਿੱਝ ਕਮਲਾ ਹੋ ਗਿਆ।
ਉਹ ਤਾਂ ਲਿਆਈ ਖੜਾ ਹੈਗਾ ਚੌਲ, ਮੈਨੂੰ ਤਾਂ ਲੱਗਦਾ ਭੁੱਲ ਗਿਆ ਹੋਊਗਾ। ਉਹ ਤਾਂ ਬਸ ਉੱਥੇ ਹਾਲ ਚਾਲ ਪੁੱਛਣ 'ਚ ਜ਼ਿਆਦੇ ਲੱਗ ਗਿਆ ਹੋਊਗਾ, ਸਤਿ ਸ੍ਰੀ ਅਕਾਲ ਬਾਬਾ, ਸਤਿ ਸ੍ਰੀ ਅਕਾਲ ਚਾਚਾ, ਹੈਂ ਬਸ ਉੱਥੇ ਹੀ ਬੈਠਾ ਹੋਊ, ਉਹ ਨਹੀਂ ਆ ਸਕਦਾ ਮੈਨੂੰ ਤਾਂ ਲੱਗਦੀ ਹੈ।
ਤੁਸੀਂ ਇੰਨਾ ਸ਼ੁਕਰ ਮਨਾਓ, ਉਹਨਾਂ ਨੂੰ ਬਾਬਾ ਚਾਚਾ ਯਾਦ ਰਹਿ ਜਾਂਦਾ ਹੈ ਵੀ ਕੋਈ ਲੱਗਦਾ ਹੈ।
ਬਸ ਸਰ ਗਿਆ।
ਮੈਂ ਕਹਿੰਦੀ ਉਹ ਵੀ ਭੁੱਲ ਜਾਂਦੇ ਹੋਣੇ।
ਕੁੜੇ ਵੀਰ ਕੀ ਕਰਾਂ, ਮੈਨੂੰ ਕੀ ਨੋਹਰੇ ਦੰਨੀ ਧੀਏ। ਜੇ ਕੁੜੀ ਹੁੰਦੀ ਤਾਂ ਚੁੰਨੀ ਚੜਾਵਾ ਕਰਕੇ ਤੋਰ ਦਿੰਦੀ, ਨੰਦਾ ਦੇ ਤਾਂ ਇਹਨੇ ਊਂ ਜਲੂਸ ਕੱਢ ਦੇਣਾ ਸੀ, ਹੈਂ ਕਿ ਇਹਨੇ ਭੁੱਲ ਹੀ ਜਾਣਾ ਸੀ ਵੀ ਮੈਂ ਪ੍ਰਾਹੁਣੇ ਦੇ ਨਾਲ ਬੈਠੀ ਆ।
ਜੇ ਤੁਹਾਡੀ ਕੁੜੀ ਹੁੰਦੀ ਉਹ ਤਾਂ ਤੋਰ ਦਿੰਦੇ ਆ, ਜਿਹੜੀ ਮੈਂ ਵਿਆਹੀ ਆਈ ਆ, ਮੈਂ ਕੀ ਕਰਾਂ?
ਕੁੜ ਕੋਈ ਨਾ ਪਤਾ, ਐਂ ਤਾਂ ਹੁਣ ਫਿਰ ਕੀ ਕਹਾਂ, ਕੁਛ ਨਹੀਂ ਕਹਿ ਸਕਦੀ। ਮੇਰੇ ਪੁੱਤ 'ਚ ਕਸੂਰ ਆ, ਤਾਂਹੀਓ ਤਾਂ ਮੈਂ ਕਹੀ ਜਾਂਦੀ ਹਾਂ।
ਹੁਣ ਨਾ ਉਹਨਾਂ ਨੂੰ ਉਡੀਕਦੀ ਉਡੀਕਦੀ ਮੈਂ ਆਪ ਗਲੀ 'ਚ ਜਾ ਸਕਦੀ ਹਾਂ, ਤੁਸੀਂ ਉਹ ਦੇਖ ਲਿਓ ਜਾ ਕੇ।
ਚਲ ਮੈਂ ਦੇਖ ਆਉਂਦੀ ਆ ਭਾਈ ਕਿੱਥੇ ਕਾ, ਜਾਂ ਢੀਕ ਲੈਂਦੇ ਆ ਫਿਰ, ਜਿੱਥੇ ਹੋਰ ਆ ਹੋਰ ਆ, ਉਹ ਵਗ ਜਾਣਗੀਆਂ ਫਿਰ।
ਫੇਰ ਤਾਂ ਐਵੇਂ ਕਰੋ, ਆਪਾਂ ਉਡੀਕਦੇ ਹੀ ਰਹਿੰਦੇ ਹਾਂ, ਆਥਣ ਇੱਥੇ ਹੀ ਹੋ ਜਾਊਗਾ, ਮੱਥਾ ਤਾਂ ਭੁੱਲ ਹੀ ਜਾਓ ਵੀ ਆਪਾਂ ਟੇਕਣਾ ਅੱਜ।
ਹਾਂ ਭਾਈ ਫਿਰ ਮੱਸਿਆ ਤਾਂ ਲੰਘ ਜੂ।
ਤੁਸੀਂ ਆਪ ਹੀ ਲਿਆਓ ਚੌਲ, ਮੈਂ ਪਾਣੀ ਧਰਦੀ ਹਾਂ ਦੁਬਾਰਾ।
ਚੱਲ ਜੇ ਉਹ ਲਿਆਇਆ ਦੇਖੀ ਜੋ ਫਿਰ, ਹੋਰ ਕਿਹੜਾ ਲੋੜ ਨਹੀਂ ਆਪਾਂ ਨੂੰ ਕਿਤੇ, ਫਿਰ ਮੈਂ ਫੜ ਲਿਆਉਣੀ ਆ।
ਅੱਗੇ ਜਿਹੜੀ ਚੀਜ਼ ਆਪਾਂ ਨੇ ਮੰਗਾਈ ਹੈ ਲੈ ਆਏ ਉਹ?
ਕਿੱਥੇ ਲਿਆਉਂਦਾ ਹੈ? ਜੇ ਇਹੋ ਜਿਹਾ ਹੋਵੇ ਬੱਤੀ ਸੁਲੱਖਣਾ ਫਿਰ ਦੁੱਖ ਕਾਹਦੇ ਨੇ। ਐਂ ਕਰ ਲੈ ਮੈਨੂੰ ਪੈਸੇ ਦੇ, ਉਹ ਪੇਟੀ ਤੇ ਪਏ ਨੇ ਦੋੜੇ ਥੱਲੇ, ਦੇ ਉੱਥੋਂ ਸੌ ਰੁਪਇਆ ਲਿਆ ਕੇ।
ਲਿਆਉਣੀ।
ਦੇਖੀ ਜਾਊਗੀ ਜਿਹੜੇ ਲਿਆ ਕੇ ਦਊਗਾ ਚੌਲ। ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਤੂੰ ਐਡਾ ਸਾਰਾ ਹੋ ਰਿਹਾ ਕੀ ਹੁਣ ਨਿਆਣਾ ਮੁੰਡੇ, ਕੁਛ ਤਾਂ ਯਾਦ ਰੱਖ ਲਿਆ ਕਰ।
ਦੀਂਦਾ ਵੀ ਨਹੀਂ ਕਿਤੇ ਆਉਂਦਾ। ਲਿਆ ਲਿਆ ਪੁੱਤ, ਛੇਤੀ ਕਰ ਭਾਈ।
ਲਓ ਜੀ, ਆ ਲਓ।
ਲੈ ਆ ਚੱਕ ਪੈਸੇ ਭਾਈ, ਵਾਧਾ ਘਾਟਾ ਫੇਰ ਦੇਖ ਲਾਂਗੇ। ਚੰਗਾ, ਮੈਨੂੰ ਕਾਹਲੀ ਹੈਗੀ।
ਠੀਕ ਹੈ ਜੀ, ਚੰਗਾ ਜੀ, ਠੀਕ ਹੈ, ਚਲੋ ਜੀ।
ਹਾਂ ਠੀਕ ਹੈ। ਉਹ ਸੱਚ ਸਾਡਾ ਮੁੰਡਾ ਤਾਂ ਨਹੀਂ ਆਇਆ ਸੀ ਇੱਥੇ ਦੁਕਾਨ ਤੇ?
ਨਾ ਜੀ, ਨਾ ਜੀ, ਅੱਜ ਨਹੀਂ ਆਇਆ।
ਆਇਆ ਨਹੀਂ? ਪਤਾ ਨਹੀਂ ਕਿੱਧਰ ਲੰਘ ਗਿਆ।
ਕਾਹਦਾ ਚੌਲ ਲੈਣ ਭੇਜਤਾ ਆ, ਝਾੜੂ ਨੂੰ ਵੀ ਲੇਟ ਕਰ ਲਿਆ ਮੈਂ। ਆ ਗਈ ਬੇਬੇ।
ਸੰਭਰ ਲਿਆ। ਆ ਗਈ ਕੁੜੇ, ਸਾਹੋ ਸਾਹ ਹੋ ਗਈ ਵੀਰ ਮੈਂ ਤਾਂ। ਆ ਫੜ ਬਣਾ ਲੈ ਚੌਲ, ਪਤਾ ਕਿਤੇ ਨਹੀਂ ਥਿਆ ਡੁੱਬੜਾ ਮੈਨੂੰ।
ਸਾਰੇ ਕਿਤੇ ਲੱਭ ਲਿਆ ਤੈਂ?
ਮੈਂ ਤਾਂ ਪੁੱਛਣਾ ਪਹਿਲਾਂ ਇੱਧਰਲੀ ਆ ਉਤਲੀ ਗਲੀ ਗਈ, ਥਾਈ ਕੀ ਦਰਵਾਜ਼ਾ ਕੀ ਸੱਥ ਕੀ, ਸਾਰੇ ਤਿੰਨੇ ਥਾਵੇਂ ਥਾਂ ਬੈਠਣ ਉੱਠਣ ਵਾਲੀ ਇੱਧਰ ਤਾਂ ਤਿੰਨੇ ਥਾਂ ਤਾਂ ਮੈਂ ਇਹ ਦੇਖ ਲੈ ਜਾਂਦੀ ਹੋਈ ਨੇ। ਆਉਂਦੀ ਹੋਈ ਭਾਈ ਮੈਂ ਪੰਚਾਇਤੀ ਘਰ ਵਿੱਚ ਦੀ ਆ ਗਈ, ਮੰਨ ਲੈ ਸਕੂਲ ਕੋਲੇ ਬੈਠਾ ਹੋਊਗਾ ਉੱਥੇ ਬਹਿੰਦੇ ਨੇ। ਦੋਨੇ ਥਾਵਾਂ ਤੇ ਉਹਨਾਂ ਤੇ ਦੇਖਿਆ ਹੀ ਵੀਰ ਕਿਤੇ ਨਹੀਂ ਹੈਗਾ, ਮੇਰੇ ਤਾਂ ਦਮ ਨਿਕਲ ਗਿਆ।
ਹੁਣ ਇਹੋ ਜਿਹਾ ਕਿੱਧਰ ਲੰਘ ਗਿਆ ਉਹ? ਅ, ਮੇਰੀ ਗੱਲ ਸੁਣ ਬੇਬੇ, ਤੂੰ ਨਾ ਗੁਰੂ ਘਰ ਚ ਹੋਕਾ ਦਵਾਇਆ ਫਿਰ।
ਕੁੜੇ ਬੱਸ ਕਰ, ਜਮੀ ਫੱਟੀ ਪੋਚਦੀ ਐ। ਉਹ ਤਾਂ ਅੱਗੇ ਹੀ ਲੋਕ ਕਹੀ ਜਾਂਦੇ ਭਲੱਕੜ ਭਲੱਕੜ, ਫਿਰ ਸੋਨੂੰ ਭਲੱਕੜਾਂ ਦੇ ਕਹਿਣ ਲੱਗ ਜਾਣਗੇ, ਅੱਲ ਪੈਣ ਲੱਗ ਜੂਗੀ ਵੀਰ।
ਉਹ ਹੁਣ ਕਿਹੜਾ ਨਹੀਂ ਕਹਿੰਦੇ, ਹੁਣ ਕਿਹੜਾ ਲੋਕਾਂ ਨੂੰ ਪਤਾ ਨਹੀਂ ਹੈਗਾ। ਨਾਲੇ ਫੱਟੀ ਪੋਚਣ ਵਾਲੀ ਗੱਲ, ਜੇ ਨਾ ਲੱਭਿਆ ਫੇਰ?
ਮੇਰੀ ਗੱਲ ਸੁਣ, ਲੱਭ ਤਾਂ ਜਾਊਗਾ, ਆ ਜਾਊਗਾ। ਇਹ ਹੁਣ ਤੈਨੂੰ ਕੱਲੇ ਨੂੰ ਭਲੱਕੜ ਕਹਿੰਦੇ ਨੇ, ਫਿਰ ਤੇਰੇ ਜਵਾਕਾਂ ਨੂੰ ਕਿਹਾ ਕਰਨਗੇ ਕਿਹਦੇ ਜਾਣਾ ਉਹ ਭਲੱਕੜਾਂ ਦੇ।
ਬੇਬੇ ਖੁਰਾਕ ਪੂਰੀ ਦੇ ਦਿੰਦੀ ਛੋਟੇ ਹੁੰਦੇ ਨੂੰ, ਨਾ ਭੁੱਲਦਾ ਕੁਛ।
ਲੈ ਆਖੇ ਛੋਟੇ ਹੁੰਦੇ ਨਾ ਬਿਨਾਂ ਖੁਰਾਕ ਤੋਂ ਹੀ ਪਲ ਗਿਆ ਕੁੜ, ਤੂੰ ਐਂ ਕਿਉਂ ਝੇਡਾਂ ਕਰਦੀ ਆਂ? ਪਹਿਲਾਂ ਚੰਗਾ ਭਲਾ ਸੀ, ਆ ਤਾਂ ਵਿਆਹ ਤੋਂ ਬਾਅਦ ਬਾਅਦ ਜੀ ਪਤਾ ਨਹੀਂ ਕੀ ਜੇ ਹੋ ਗਿਆ।
ਵਿਆਹ ਤੋਂ ਬਾਅਦ
ਹਾਂ
ਬੇਬੇ ਆ ਚਲਾਕੀਆਂ ਇਹ ਨਾ ਕਰ ਮੇਰੇ ਮੂਹਰੇ, ਮੈਨੂੰ ਸਾਰਾ ਪਤਾ ਹੈ। ਉਹ ਤਾਂ ਪਹਿਲੇ ਦਿਨ ਤੋਂ ਇਹੋ ਜਿਹੀ ਹੈ।
ਨਹੀਂ ਨਹੀਂ ਪੁੱਤ,
ਵਿਆਹ ਤੋਂ ਬਾਅਦ ਕਿਹੜਾ ਮੈਂ ਕੋਈ ਟੂਣਾ ਟਪਾਤਾ ਉਹ।
ਹੈ ਇਹ ਵੀ ਨਹੀਂ ਪਤਾ ਕਿਤੇ ਟੂਣੇ ਹੀ ਟੱਪ ਗਏ ਹੋਮੋ।
ਮੇਰੀ ਗੱਲ ਸੁਣ, ਹੁਣ ਆਪਾਂ ਜਾ ਕੇ ਖੇਤ ਦੇਖ ਆਣਾ ਇਹਨੂੰ, ਠੀਕ ਹੈ?
ਹਾਂ ਹਾਂ ਇਹ ਗੱਲ ਸਹੀ ਹੈ।
ਖੇਤ ਨਾ ਬੈਠਾ ਹੋਵੇ ਕਿੱਧਰੇ ਉਹ।
ਤੂੰ ਮੇਰੇ ਨਾਲ ਹੀ ਚੱਲੇਂਗੀ?
ਹੁਣ ਕੱਲੀ ਨੂੰ ਤੋਰਦਾ, ਸਿਖਰ ਦੁਪਹਿਰਾ ਹੋ ਰਿਹਾ ਬੇਬੇ, ਇਕੱਠੀ ਚੱਲਦੇ ਆਪਾਂ। ਮੈਂ ਚੌਲ ਰੱਖਿਆ ਮੈਂ ਆ ਗਈ, ਆ ਜਾ।
ਚੱਲ ਚੱਲ ਫਿਰ ਧਰ ਇਹਨਾਂ ਨੂੰ ਸਾਹਮਣੇ ਫਿਰ। ਕਿਤੇ ਨਹੀਂ ਦੀਂਦਾ ਕੁੜੇ, ਮੇਰੇ ਤਾਂ ਸੱਚੀ ਗੋਡੇ ਦੁਖਣ ਲੱਗ ਗਏ, ਹੰਬ ਗਈ ਮੈਂ ਤਾਂ ਕੰਜਰ ਨੇ ਤਪਾ ਤੇ।
ਹੁਣ ਕੀ ਪਤਾ ਖੇਤ ਨੇ ਜਾਂ ਕਿੱਧਰੇ ਹੋਰ ਲੰਘੇ ਨੇ।
ਹੈ ਕੁੜੇ, ਆਓ ਨਹੀਂ ਲੱਗਦਾ ਬੈਠਾ
ਹਾਂ ਬੇਬੇ ਉਹੀ ਨੇ।
ਹੈਨਾ, ਕਿ ਮੈਨੂੰ ਭੁਲੇਖਾ ਪੈਂਦਾ?
ਨਹੀਂ ਮੈਨੂੰ ਤਾਂ ਉਹੀ ਲੱਗਦੇ ਨੇ, ਆ ਜਾ ਦੇਖੀਏ ਆਪਾਂ ਜਾ ਕੇ।
ਆ ਜਾ।
ਮੈਂ ਖੇਤ ਕਰਨ ਕੀ ਆਇਆ ਤੀ? ਆ ਤਾਂ ਗਿਆ ਮੈਂ ਖੇਤ, ਪਰ ਕੰਮ ਯਾਦ ਨਹੀਂ ਆ ਰਿਹਾ। ਖੇਤ ਕੋਈ ਕੰਮ ਤਾਂ ਹੈ ਨਹੀਂਗਾ, ਮੈਂ ਕਾਹਤੋਂ ਆ ਗਿਆ? ਇੱਕ ਤਾਂ ਸਮਝ ਨਹੀਂ ਆ ਰਹੀ ਗੱਲ। ਮੈਨੂੰ ਲੱਗਦਾ ਮੈਂ ਸਬਜ਼ੀ ਲੈਣ ਆਇਆ ਤੀ, ਸਬਜ਼ੀ ਲੈਣ ਆਇਆ ਹੋਊਂਗਾ ਮੈਂ ਪੱਕਾ। ਥੋੜ੍ਹਾ ਚਿਰ ਹੋਰ ਸੋਚਦਾ, ਖਬਰਾਂ ਜ਼ਿਆਦੇ ਆ ਜੇ ਵੀ ਸਬਜ਼ੀ ਲੈਣ ਆਏ ਦੀ ਕਿ ਕੀ ਕੰਮ ਆਏ ਦੀ। ਥੋੜਾ ਜਿਹਾ ਸੋਚਾਂ ਜ਼ੋਰ ਪਾ ਕੇ ਕੀ ਕਰਨਾ ਹੈ ਤੀ ਮੈਂ।
ਦੇਖ ਲੈ ਬੇਸ਼ਰਮ ਮੌਜ ਨਾਲ ਐ ਬੈਠੇਗਾ, ਨਹੀਂ ਜਮੇ ਹੀ ਨਹੀਂ ਫਿਕਰ ਫਾਕਾ, ਭੋਰਾ ਹੀ ਨਹੀਂ ਪਤਾ ਵੀ ਮੈਂ ਕਿੱਥੇ ਭੇਜਿਆ ਸੀ ਕੀ ਮੰਗਾਇਆ।
ਬੇਬੇ ਮੇਰੀ ਗੱਲ ਸੁਣ, ਇੱਥੇ ਝਿੜਕਦੀ ਇਹਨਾਂ ਨੂੰ।
ਕੋਈ ਨਾ ਦੇਖਦੀ ਜਾ।
ਬੇਬੇ ਆ ਗਿਆ ਤੁਸੀਂ, ਆ ਜਾਓ ਬਹਿ ਜਾਓ।
ਕੁਛ ਲੱਗਦਾ ਬੇਬੇ ਦਾ ਮੂੰਹ ਤੇ ਮਾਰਾ ਥਾਪੜਾ ਖਿੱਚ ਕੇ ਨਾ, ਤੈਨੂੰ ਮਾੜੀ ਮੋਟੀ ਸੂਝ ਹੈ ਕਿ ਨਹੀਂ?
ਬੇਬੇ ਕੀ ਗੱਲ ਹੋ ਗਈ ਐ, ਗਾਲਾਂ ਕਾਹਤੋਂ ਦੇ ਰਹੀ ਆ ਮੈਨੂੰ ਤੂੰ?
ਹਜੇ ਮੈਨੂੰ ਪੁੱਛਦਾ ਆਖੇ ਕੀ ਗੱਲ ਹੋ ਗਈ, ਵੀ ਮੇਰੇ ਗੋਡੇ ਗਿੱਟੇ ਨਾਲ ਬੈਰ ਆ ਹੈ?
ਬੇਬੇ ਮੈਂ ਮੈਂ ਉਰੇ ਨਾ ਬੈਠਾ ਸੋਚਣ ਲੱਗ ਰਿਹਾ ਸੀ।
ਕੀ ਸੋਚਣ ਲੱਗ ਰਿਹਾ ਸੀ? ਸਾਰਾ ਪਿੰਡ ਗਾ ਕੇ ਆ ਗਏ ਅਸੀਂ, ਹੈ ਘਰ ਘਰ ਦੇਖੇ, ਸਾਰੀਆਂ ਸੱਥਾਂ ਫਰੋਲਤੀਆਂ। ਵੇ ਚੁੱਲ੍ਹੇ 'ਚ ਜਾਣ ਜੋਗ ਰਿਆ, ਤੈਨੂੰ ਜਿੱਥੇ ਭੇਜਦੇ ਤੂੰ ਉੱਥੇ ਜਾਇਆ ਕਰ, ਤੈਨੂੰ ਭੇਜਦੇ ਕਿਤੇ ਹੋਰ, ਇੱਥੇ ਹੁੰਦਾ ਕਿਤੇ ਹੋਰ।
ਬੇਬੇ ਮੈਂ ਉਰੇ ਬੈਠਾ ਐਂ ਸੋਚ ਰਿਹਾ ਸੀ ਮੈਂ ਉਰੇ ਖੇਤ ਕਰਨ ਕੀ ਆਇਆ, ਮੇਰਾ ਕੰਮ ਤਾਂ ਹੈ ਨਹੀਂ ਖੇਤ ਕੋਈ। ਫਿਰ ਮੈਂ ਸੋਚਿਆ ਬੇਬੇ ਨੇ ਸਬਜ਼ੀ ਲੈਣ ਭੇਜਿਆ ਹੋਊਗਾ, ਵਧੀਆ ਹੋ ਗਿਆ ਤੁਸੀਂ ਆਪ ਸਬਜ਼ੀ ਲੈਣ ਆ ਗਿਆ, ਆਪਾਂ ਇਕੱਠੇ ਤੋੜਦੇ ਹਾਂ ਸਬਜ਼ੀ, ਆ ਜਾਓ।
ਚੁੱਲ੍ਹੇ 'ਚ ਜਾਣ ਜੋਗ ਰਿਆ, ਚੌਲ ਲੈਣ ਭੇਜਿਆ ਸੀ, ਸਬਜ਼ੀ ਲੈਣ ਨਹੀਂ ਭੇਜਿਆ।
ਉਹ ਤਾਂ ਇਹਨਾਂ ਨੂੰ ਯਾਦ ਹੀ ਨਹੀਂ, ਇਹ ਤਾਂ ਸਬਜ਼ੀ ਦੇ ਢੇਰ ਲਾ ਰੱਖੇ ਨੇ ਘਰੇ ਪੱਟ ਪੱਟ ਕੇ। ਨਾ ਚੌਲ ਲੈਣ ਭੇਜਿਆ ਸੀ, ਕਿਹੜਾ ਵੇਲਾ ਹੋ ਗਿਆ ਦੇਖ ਤਾਂ ਲਓ।
ਕਿੱਥੇ ਆ ਕਿੱਥੇ ਆ ਵੇ ਤੇਰਾ ਦਿਮਾਗ ਕਿੱਥੇ ਆ? ਮੈਂ ਸੱਚੀ ਮੈਂ ਤਾਂ ਪਛਤਾਉਣੀ ਆ ਤੇਰੇ ਨਾਲ ਤਾਂ ਮੈਂ ਦੋ ਧੀਆਂ ਜੰਮ ਲੈਂਦੀ ਚੰਗਾ ਸੀ, ਵਿਆਹ ਕੇ ਤਾਂ ਤੋਰ ਦਿੰਦੀ, ਖੈੜਾ ਤਾਂ ਛੁੱਟ ਜਾਂਦਾ, ਕਿਸੇ ਦਾ ਘਰ ਵਸ ਜਾਂਦਾ ਕੰਜਰ ਦਾ।
ਬੇਬੇ ਚੌਲ ਕਿਹੜੇ ਚੌਲ, ਤੁਸੀਂ ਕੀ ਕਹੀ ਜਾਂਦੀ ਹੋ? ਚੌਲ ਕਿਹੜੇ? ਮੈਂ ਤਾਂ ਖੇਤ ਕੋਈ ਮਾੜਾ ਕੰਮ ਤਾਂ ਨਹੀਂ ਕਰ ਰਿਹਾ ਖੇਤ, ਚੌਲ ਦੱਸ ਮੈਂ ਚ ਖੇਤ ਚੌਲ ਕਿੱਥੋਂ ਲਵਾਂ ਮੈਂ, ਮੈਨੂੰ ਦੱਸ।
ਤੂੰ ਵੇ ਗੱਲ ਸੁਣ, ਮੈਂ ਤੈਨੂੰ ਕਿਹਾ ਸੀ ਚੌ ਇਹਨੇ ਕਿਹਾ ਹੋਊਗਾ ਬਹੂ ਨੇ ਵੀ ਚੌਲ ਲਿਆ ਕੇ ਦੇ ਖੀਰ ਬਣਾਉਣੀ, ਭੇਜਿਆ ਸੀ ਕਿ ਨਹੀਂ ਦੁਕਾਨ ਤੇ ਤੈਨੂੰ?
ਉਹ ਹਾਂ ਸੱਚ ਬੇਬੇ, ਚੌਲ ਲੈਣ ਭੇਜਿਆ ਦੀ ਤਾਂ ਇਹਨੇ ਕਿਹਾ ਸੀ ਹਾਂ ਅੱਜ ਮੌਸਮ ਅੱਜ।
ਆਹੋ ਬੜੀ ਛੇਤੀ ਯਾਦ ਆ ਗਈ ਵੀ ਮੌਸ ਅੱਜ। ਚੌਲ ਕਿੱਥੇ ਨੇ ਪਹਿਲਾਂ ਮੈਨੂੰ ਐ ਦੱਸ।
ਹੂੰ
ਬੇਬੇ ਮੈਂ ਭੁੱਲ ਗਿਆ ਚੌਲ, ਮੈਂ ਭੁੱਲ ਗਿਆ ਬੇਬੇ।
ਚੱਲ ਪਾ ਚੱਪਲਾਂ, ਚੱਪਲਾਂ ਪਾ ਪਾ ਚੱਪਲਾਂ
ਬੇਬੇ ਮੈਂ ਭੁੱਲ ਗਿਆ, ਮੈਂ ਲਿਆ ਦੇਣਾ ਬੇਬੇ ਚੌਲ।
ਆਹੋ
ਬਸ ਲਿਆਂਦੀ ਪਏ ਇੱਥੇ ਆਪੀ ਚੱਕ ਲੈਣਗੇ ਆ ਕੇ,
ਮੈਂ ਬੇਬੇ ਮੈਂ ਚੌਲ ਲਿਆ ਦੇਣਾ, ਮੇਰੀ ਗੱਲ ਤਾਂ ਸੁਣ ਲੈ।
ਲਿਆਂਦੀ ਪਏ ਨੇ ਚੌਲ, ਤੂੰ ਚੱਲ।
ਹੁਣ ਤੁਸੀਂ ਖੇਤ ਆ ਗਏ, ਸਬਜ਼ੀ ਤਾਂ ਲੈ ਜਾਂਦੇ ਆਪਾਂ।
ਮੈਥੋਂ ਮੁੱਕੀਆਂ ਨਾ ਖਾ ਲਈ, ਹੁਣ ਰਿੰਨ ਦਿੰਨੀ ਆ ਤੈਨੂੰ ਮੈਂ ਗੋਭੀ ਚਾਂਬੜੇ ਜ਼ਿਆਦੇ।
ਬਸ ਬਸ ਸਬਜ਼ੀ ਦੀ ਲੋੜ ਨਹੀਂ।
ਬੇਬੇ ਬਿਮਾਰੀ ਲੱਗ ਰਹੀ ਆ, ਮੈਂ ਕੀ ਕਰਾਂ ਹੁਣ?
ਆਹੋ
ਮੈਂ ਤੈਨੂੰ ਲੱਗੀਆਂ ਪਈਆਂ ਨੇ ਬਿਮਾਰੀਆਂ।
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਭੁੱਲਣ ਦੀ ਬਿਮਾਰੀ ਹੈ, ਫਿਰ ਮੈਂ ਭਲੱਕੜ ਦੀ ਘਰ ਵਾਲੀ ਨਾ ਵੱਜਦੀ।
ਆਹੋ ਨਾ ਬੇ ਸੱਚ ਮੈਨੂੰ ਐਂ ਦੱਸ, ਆ ਲਾ ਇਹਦੇ ਬਟਨ ਲਾ, ਆਹ ਕੁੱਪ ਦੇ ਵਾਢਾ ਕਦੋਂ ਲਾਤਾ ਵੇ? ਇਹ ਕਿਹੜੇ ਵੇਲੇ ਲਾਤਾ?
ਮੈਂ ਮੈਨੂੰ ਨਹੀਂ ਪਤਾ ਬੇਬੇ, ਮੈਂ ਤਾਂ ਭੁੱਲ ਗਿਆ,
ਤੇ ਪਤਾ ਹੋਰ ਤੇਰੇ ਬਾਪ ਨੂੰ ਸਿਵਿਆਂ 'ਚ ਬੈਠੇ ਨੂੰ।
ਮੈਂ ਭੁੱਲ ਗਿਆ ਬੇਬੇ, ਮੈਨੂੰ ਨਹੀਂ ਪਤਾ ਹੈਗਾ।
ਲੈ ਆਖੇ ਮੈਂ ਭੁੱਲ ਗਿਆ, ਇੰਨੀ ਮਹਿੰਗੀ ਤੂੜੀ ਆ ਕੰਜਰਾ ਕਿਹਨੂੰ ਚਕਾਤੀ ਏ?
ਬੇਬੇ
ਇਹ ਤਾਂ ਤਾਏ ਕੇ ਲੈ ਕੇ ਜਾਂਦੇ ਹੁੰਦੇ ਨੇ ਬੇਬੇ।
ਹਾਏ ਵੇ ਵੇ ਵੇ, ਤੂੰ ਇੱਥੇ ਇੱਥੇ ਬੈਠਾ ਖੇਤ 'ਚ ਜੂਆਂ ਮਾਰਦਾ ਹੈ, ਤੂੰ ਕੀ ਕਰਦਾ ਹੈ?
ਬੇਬੇ। ਇੱਥੇ ਕਾਹਤੋਂ ਮਾਰੀ ਜਾਂਦੇ ਹੋ? ਲੋਕਾਂ 'ਚ ਜਲੂਸ ਦਿਖਦਾ ਹੈ। ਘਰੇ ਜਾ ਕੇ ਮਾਰ ਲਿਓ ਜਿਹੜੇ ਮਾਰਨੇ ਨੇ। ਇਹਨੂੰ ਕਿਹੜਾ ਅਸਰ ਹੋਣਾ ਨਾਲੇ।
ਆਹੋ, ਇਹ ਵੀ ਗੱਲ ਸਹੀ ਹੈ।
ਇਹ ਬਾਲਾ ਜ਼ਿਆਦੇ ਬੋਲਦੀ ਆ। ਬੇਬੇ, ਮੇਰੀ ਗੱਲ ਸੁਣ ਲੈ, ਜੂ ਤੂੰ ਐ ਬੋਲਦੀ ਆ ਨਾ, ਮੈਨੂੰ ਤਲਾਕ ਦੇ ਦੇ, ਤੁਰ ਚਾਰੋ। ਉਹੀ ਬੋਲੀ ਜਾਨੀ ਇੱਥੇ।
ਆਹੀ ਤਾਂ ਪੰਗਾ ਹੈ ਨਾ, ਤਲਾਕ ਜੋਣ ਜੋ ਦੇਣ ਜੋਗੀ ਆ, ਨਾ ਰਹਿਣ ਜੋਗੀ ਆ ਇੱਥੇ ਮੈਂ।
ਤੇ ਭੁੱਲਣ ਦੀ ਬਿਮਾਰੀ ਹੁੰਦੀ ਆ ਨਾ, ਮੈਨੂੰ ਭੁੱਲਣ ਦੀ ਬਿਮਾਰੀ ਲੱਗ ਰਹੀ ਹੈ।
ਤੂੰ ਘੱਟ ਬੋਲਿਆ ਕਰ। ਆਹੋ।
ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਹੈ, ਇਹਨੂੰ ਵੀ ਹੋ ਸਕਦੀ, ਇਹਨੂੰ ਬਵਾਸੀਰ ਵੀ ਹੋ ਸਕਦਾ ਹੈ।
ਚੱਲ, ਐਂ ਬੋਲਦਾ ਹੁੰਦਾ ਕਾਮਲਾ ਆ ਜਾ।
ਹੋ ਜੇ, ਮੈਂ ਤਾਂ ਕਹਿੰਦਾ ਬਵਾਸੀਰ ਇਹਨੂੰ।
ਅਕਲ ਦੇਖ ਲਓ ਬੋਲਣ ਦੀ।
ਚੱਲ।
ਬੇਬੇ, ਕਾਹਨੂੰ ਇੰਨਾ ਧੱਕਾ ਕਰੀ ਜਾਂਦੇ? ਤੂੰ ਧੱਕੇ ਮਾਰਦੀ ਲਈਆਂ ਸਾਰੇ ਰਾਹ, ਗੱਲ ਹੈ ਕੋਈ?
ਮੇਰਾ ਜੀ ਕਰਦਾ ਮੈਂ ਤੈਨੂੰ ਧੱਕੇ ਮਾਰਾਂ, ਤੂੰ ਕੰਮ ਹੀ ਇਹੋ ਜਿਹੇ ਕਰ ਦੇਂਗਾ ਧੱਕੇ ਖਾਣ ਵਾਲੇ।
ਮੇਰੀ ਗੱਲ ਸੁਣੋ, ਸੱਚ ਮੇਰੀ ਗੱਲ ਯਾਦ ਆ ਗਈ ਇੱਕ। ਤੁਸੀਂ ਮੈਨੂੰ ਚੌਲ ਲੈਣ ਭੇਜਿਆ ਸੀ, ਮੈਂ ਚੌਲ ਤਾਂ ਲਿਆਵਾਂ।
ਉਹ ਖੜ ਜਾ ਵੀਰ, ਬਸ ਰੱਜੇ ਤੇ ਆਏ ਤੇਰੇ ਚੌਲਾਂ ਤੋਂ, ਰਹਿਣ ਦੇ, ਸਾਨੂੰ ਤਾਂ ਲੋੜ ਨਹੀਂ, ਲੱਗੀ ਪਈ ਨੇ ਲੰਗਰ ਤੇਰੀ ਖੀਰ ਦੇ। ਚੱਲ ਤੂੰ ਅੰਦਰ ਚੱਲ।
ਮੱਛਿਆ ਰਹਿ ਜੂ ਬੇਬੇ ਆਪਣੀ।
ਮੱਸਿਆ ਤਾਂ ਅਸੀਂ ਆਪੇ ਹੀ ਮਨਾ ਲਾਂਗੇ ਵੀਰ, ਜੇ ਤੂੰ ਬਾਹਰ ਵਗ ਗਿਆ ਨਾ, ਜਿਹੜੇ ਸਾਡੇ ਖਾਦੇ ਹੋਏ ਆ ਉਹ ਵੀ ਨਿਕਲ ਜਾਣਗੇ। ਚੱਲ ਆ ਬਾਹਰ ਆਉਣਾ ਸੀ ਕੁੜੇ, ਇਹਦਾ ਕੀ ਪਤਾ ਕਿਹੜੇ ਵੇਲੇ ਤਿੱਤਰ ਫੰਗ ਹੋ ਜੇ।
ਇੱਕ ਤਾਂ ਨਾ ਇੱਕ ਤਾਂ ਬੇਬੇ ਬਾਲਾ ਧੱਕਾ ਕਰਦੀ ਆਂ ਤੂੰ।
ਕੋਈ ਧੱਕਾ ਨਹੀਂ, ਧੱਕਾ ਤਾਂ ਤੂੰ ਕਰਦਾ ਸਾਡੇ ਨਾਲ। ਫਿਰਦੇ ਆ ਅਸੀਂ, ਉਹੀ ਗੱਲ ਆ, ਮਾਂਗਰ ਮਾਂਗਰ ਤੈਨੂੰ ਭਾਲਦੇ, ਜਿੱਥੇ ਜੀ ਕਰਦਾ ਉੱਥੇ ਹੀ ਜਾ ਕੇ ਬਹਿ ਜਾਂਦਾ। ਪਤਾ ਨਹੀਂ ਹੋਇਆ ਕੀ ਹੈਗਾ।
ਫੇਰ ਕੀ ਹੋਗਾ ਜੇ ਇੱਕ ਗੱਲ ਭੁੱਲ ਗਿਆ ਮੈਂ?
ਆ ਇੱਕ ਨਹੀਂ, ਸਾਰੀਆਂ ਹੀ ਭੁੱਲ ਜਾਣਾ। ਚੱਲ ਇੱਥੇ ਬੈਠ ਆਰਾਮ ਨਾਲ।
ਪੱਤੇ ਜੇ ਬਾਲੇ ਖਿੰਡੀ ਜਾਂਦੇ ਨੇ, ਇੰਨਾ ਜ਼ਿਆਦਾ ਗੰਦ ਪੈਂਦਾ, ਮੇਰੇ ਤੋਂ ਬਿਨਾਂ ਕੋਈ ਨਹੀਂ ਉਰੇ ਕੰਮ ਕਰਕੇ ਰਾਜੀ। ਇੰਨਾ ਕੰਮ ਕਰਦਾ ਮੈਂ, ਕੋਈ ਨਹੀਂ ਕਰਦਾ। ਕਦੋਂ ਦੀ ਪਾਣੀ ਲੈਣ ਗਈ ਹੈ, ਹਲੇ ਤੱਕ ਨਹੀਂ ਆਈ।
ਹਾਏ ਰੱਬਾ, ਮਸਾਂ ਘਰੇ ਪਹੁੰਚੀ ਹਾਂ। ਨਾ ਦੀਦੀ ਨੇ ਫੋਨ ਚੱਕਿਆ ਨਾ ਜੀਜੂ ਨੇ। ਐਵੇਂ ਨਹੀਂ ਹੈਗਾ ਵੀ ਘੱਟੋ ਘੱਟ ਫੋਨ ਤਾਂ ਚੱਕ ਲਓ ਤੁਸੀਂ, ਬੰਦੇ ਨੂੰ ਸੌ ਕੰਮ ਹੁੰਦਾ। ਐਨੀ ਗਰਮੀ ਹੋ ਰਹੀ ਆ, ਮਸਾਂ ਘਰੇ ਆ ਕੇ ਗਿਰੀ ਆਂਗੀ। ਦਿਖਦਾ ਵੀ ਨਹੀਂ ਕੋਈ, ਪਤਾ ਨਹੀਂ ਕਿੱਥੇ ਨੇ ਸਾਰੇ। ਉਹ ਜੀਜੂ ਕੰਮ ਕਰ ਰਿਹਾ, ਜੀਜੂ ਕੋਲ ਹੀ ਜਾਂਦੀ ਹਾਂ ਪਹਿਲਾਂ।
ਤਾਂ ਇਕੱਲੇ ਨੂੰ ਮਰਨਾ ਪਊ।
ਕਿਵੇਂ ਆ ਜੀਜਾ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬ్రో, ਕੈਸਾ ਹੈ?
ਹੈਂ, ਆ ਕੀ ਬੋਲੀ ਜਾਣਾ?
ਕ- ਕ- ਕੀ ਕਿਹਾ ਤੈਨੇ ਪਹਿਲਾਂ ਮੈਨੂੰ, ਕੀ ਕਿਹਾ ਤੀ?
ਜੀਜੂ।
ਜੀਜੂ? ਮੈਂ ਤੇਰਾ ਜੀਜੂ ਕਿਵੇਂ ਲੱਗਿਆ?
ਕੀ ਗੱਲ ਜੀਜਾ, ਆਉਣ ਸਾਰੀ ਮਜ਼ਾਕ ਕਰਨ ਲੱਗ ਗਿਆ। ਘੱਟੋ ਘੱਟ ਚਾਹ ਪਾਣੀ ਤਾਂ ਪੁੱਛ ਲੈ ਮੈਨੂੰ, ਥੱਕੀ ਹਾਰੀ ਆਈ ਆ ਮੈਂ।
ਨਹੀਂ, ਮੈਂ ਪਛਾਣਿਆ ਤੈਨੂੰ, ਕੌਣ ਆ ਤੂੰ?
ਪਛਾਣਿਆ ਨਹੀਂ? ਉਹ ਕਿਉਂ ਮਜ਼ਾਕ ਕਰੀ ਜਾਣਾ ਜੀਜੂ, ਇੱਕ ਤਾਂ ਤੂੰ ਨਾ ਮਖੌਲ ਬਾਹਲਾ ਕਰਦਾ। ਦੀਦੀ ਕਿੱਥੇ ਨੇ?
ਨਾ ਮੈਨੂੰ ਐ ਦੱਸ, ਜੇ ਤੂੰ ਮੇਰੀ ਸਾਲੀ ਐ, ਪਰ ਉਹ ਅੰਦਰ ਵਾਲੀ ਕੌਣ ਆ ਜਿਹੜੀ ਅੰਦਰ ਬੈਠੀ ਐ?
ਹੂੰ। ਉਹ ਮੇਰੀ ਭੈਣ ਆ, ਉਹੀ ਤੈਨੂੰ ਵਿਆਹੀ ਆ। ਉਹ ਮੇਰੀ ਭੈਣ ਤੇ ਮੈਂ ਉਹਦੀ ਭੈਣ, ਮਤਲਬ ਤੇਰੀ ਸਾਲੀ।
ਜੇ ਤੂੰ ਮੇਰੀ ਸਾਲੀ,
ਹੂੰ,
ਅੰਦਰ ਵਾਲੀ ਤੇਰੀ ਭੈਣ, ਫਿਰ ਮੇਰੇ ਘਰ ਵਾਲੀ ਕੌਣ?
ਜਿਹੜੀ ਅੰਦਰ ਆ ਉਹੀ ਤਾਂ ਤੇਰੇ ਘਰ ਵਾਲੀ ਆ, ਤਾਂ ਹੀ ਤਾਂ ਮੈਂ ਤੇਰੀ ਸਾਲੀ ਲੱਗੀ।
ਜੇ ਤੂੰ ਮੇਰੀ ਸਾਲੀ ਲੱਗੀ, ਉਹ ਉਹ
ਮੇਰੀ ਭੈਣ ਆ ਰਹੀ ਹੈ। ਕਿਵੇਂ ਬਿੱਟੂ?
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼ੁਕਰ ਤੁਸੀਂ ਆਏ, ਜੀਜੂ ਨੇ ਤਾਂ ਮੈਨੂੰ ਪਾਗਲ ਹੀ ਕਰਤਾ, ਮੈਨੂੰ ਪਛਾਣਨੋਂ ਮਨਾ ਕਰਤਾ।
ਉਹ ਇਹਨਾਂ ਨੂੰ ਨਾ ਮਜ਼ਾਕ ਕਰਨ ਦੀ ਆਦਤ ਹੈ। ਕੋਈ ਨਾ, ਤੂੰ ਚੱਲ, ਮੈਂ ਆਨੀ ਆ।
ਨਾ ਹੈ ਕੌਣ ਹੈ? ਕਿਵੇਂ ਕਹਿੰਦੀ ਜੀਜਾ ਜੀਜਾ ਕਰੀ ਜਾਂਦੀ ਹੈ ਮੈਨੂੰ।
ਪਿੱਤੂ, ਤੂੰ ਅੰਦਰ ਚੱਲ, ਮੈਂ ਆਨੀ ਆ। ਚੰਗਾ,
ਠੀਕ ਹੈ ਦੀਦੀ।
ਮੇਰੀ ਮਾਸੀ ਕੋਲ ਚੱਲ ਜਾ ਅੰਦਰ।
Hello bro.
ਹੋ ਗਿਆ ਆ, ਪਾਣੀ ਪੀ ਲੈ।
ਹੂੰ, ਪਾਣੀ ਦਾ ਪੀ ਲੈਣਾ। ਕੌਣ ਆ ਇਹ? ਕਹਿੰਦੀ ਉਹ ਹੈ ਜੀਜਾ ਜੀਜਾ ਕਰੀ ਜਾਂਦੀ ਹੈ ਮੈਨੂੰ।
ਫੇਰ ਕੀ ਲੱਗੂਗੀ? ਸਾਲੀ ਹੈ ਤੇਰੀ।
ਨਹੀਂ, ਸ- ਸਾਲ ਮੇਰੀ ਸਾਲੀ ਕਿਵੇਂ ਲੱਗੀ? ਨਾਲੇ ਤਾਂ ਤੇਰੀ ਭੈਣ ਕਹੀ ਜਾਂਦੀ ਹੈ, ਕਹਿੰਦੀ ਤੇਰੀ ਭੈਣ ਆ।
ਬੇਮੂਰਖਾ, ਮੇਰੀ ਭੈਣ ਆ ਉਹ, ਫਿਰ ਤੇਰੀ ਸਾਲੀ ਓ ਲੱਗੂਗੀ। ਮੈਂ ਨਾ ਸੱਚੀ ਮੇਰੇ ਪੇਕਿਆਂ ਤੋਂ ਕੱਲੀ ਕੱਲੀ ਗੱਲ ਲੁਕੋ ਕੇ ਰੱਖੀ ਹੋਈ ਹੈ ਵੀ ਇਹਨੂੰ ਕੁਛ ਯਾਦ ਨਹੀਂ ਰਹਿੰਦਾ। ਅ- ਮੇਰਾ ਜਲੂਸ ਆਪ ਹੀ ਕੱਢਣਾ ਤੂੰ।
ਸਾਲੀ ਕਿਵੇਂ ਕਿਵੇਂ ਸਾਲੀ ਲੱਗੀ? ਅੱਛਾ, ਉਹ ਉਹ ਹੈ, ਮੈਨੂੰ ਯਾਦ ਆ ਗਿਆ, ਜਿ- ਜਿਹਨੇ ਉਦੋਂ ਵਿਆਹ ਵੇਲੇ ਮੂਹਰੇ ਰੀਬਨ ਜਿਹਾ ਲੈ ਕੇ ਖੜ ਗਈ ਤੀ।
ਆਹੋ, ਆ ਗਿਆ ਯਾਦ।
ਚੱਲ ਫਿਰ ਸੇਵਾ ਪਾਣੀ ਕਰੀਏ, ਚੱਲ।
ਆ ਬੰਨੇ ਹੱਥ, ਮੈਂ ਆਪ ਹੀ ਕਰ ਲਊ ਉਹਦੀ ਸੇਵਾ ਪਾਣੀ, ਉਹ ਤੋਂ ਦੂਰ ਰਹਿਣਾ।
ਨਾ ਪਹਿਲਾਂ ਮੇਰੇ ਲਵੇ ਆਈ ਆ।
ਹੁਣ ਤਾਂ ਮੈਂ ਟਾਲਤਾ ਵੀ ਮਖੌਲ ਕਰਿਆ, ਫਿਰ ਮੈਂ ਕੀ ਕਹੂੰਗੀ?
ਮੇਰਾ ਹੱਕ ਬਣਦਾ, ਮੇਰੀ ਸਾਲੀ ਹੈ ਪੂਰੇ, ਪਹਿਲਾਂ ਮੇਰੇ ਲਵੇ ਆਈ ਆ ਉਹ।
ਮੈਨੂੰ ਪਤਾ ਹੱਕ ਬਣਦਾ, ਕੋਈ ਨਹੀਂ, ਜਾਂਦੇ ਹੋਏ ਮਿਲ ਲਈ।
ਜਾਂਦੇ ਤੂੰ ਆ ਜਾ, ਆਪਾਂ ਚੱਲਦੇ ਆਂ, ਭੱਜ ਆ ਜਾ।
ਉਹਦੇ ਕੋਲੇ ਨਹੀਂ ਜਾਣਾ।
ਹੋਰ ਸਾਲੀ, ਅੱਜ ਕਿਵੇਂ ਆਉਣਾ ਹੋ ਗਿਆ ਤੇਰਾ?
ਜੀਜੂ ਆਉਣਾ ਤਾਂ ਮੇਰਾ ਐਵੇਂ ਹੋਇਆ ਵੀ ਮੈਂ ਸੋਚਿਆ ਮੈਂ ਦੀਦੀ ਨੂੰ ਮਿਲਿਆ ਵਾਂ, ਇੰਨਾ ਟਾਈਮ ਹੋ ਗਿਆ ਆ ਦੀਦੀ ਨੇ ਘਰੇ ਗੇੜਾ ਹੀ ਨਹੀਂ ਮਾਰਿਆ ਹੈਗਾ, ਮੈਂ ਹੀ ਆ ਗਈ ਫਿਰ। ਅਮ, ਨਾਲੇ ਦੀਦੀ ਆ ਜੀਜੂ ਨੂੰ ਬਿਮਾਰੀ ਕਦੋਂ ਤੋਂ ਆ? ਦੱਸਿਆ ਹੀ ਨਹੀਂ ਹੈਗਾ ਤੁਸੀਂ, ਦੱਸ ਤਾਂ ਦਿੰਦੇ।
ਕੀ ਦੱਸਦੀ ਤੈਨੂੰ ਮੈਂ, ਆ ਤਾਂ ਬਹੁਤ ਟਾਈਮ ਹੋ ਗਿਆ ਇਹਨਾਂ ਦੀ ਬਿਮਾਰੀ ਨੂੰ। ਨਾਲੇ ਮੈਂ ਤਾਂ ਘਰੋਂ ਲੁਕੋ ਰੱਖੀ ਹੋਈ ਐ, ਸੌ ਪਰਦੇ ਰੱਖਣੇ ਪੈਂਦੇ ਨੇ, ਘਰੇ ਕੀ ਜਵਾਬ ਦਿੰਦੀ ਮੈਂ?
ਲੈ ਦੱਸ, ਆ ਕੋਈ ਪਰਦਾ ਰੱਖਣ ਵਾਲੀ ਗੱਲ ਆ? ਚਲ ਛੋਟੀ ਗੱਲ ਥੋੜੀ ਆ ਇਹ, ਦਵਾਈ ਦਵਾ ਦਿਓ ਕੋਈ ਚੱਜ ਦੀ।
ਦਵਾਈ? ਦਵਾਈ ਅਸੀਂ ਕੋਈ ਡਾਕਟਰ ਛੱਡਿਆ ਹੀ ਨਹੀਂ, ਫਿਰ ਦਵਾਈ ਲੈਣੀ ਯਾਦ ਤਾਂ ਰਵੇ। ਇੱਕ ਦਿਨ ਅਸੀਂ ਦਵਾਈ ਦਿੱਤੀ, ਕਹਿੰਦੇ ਕਾਹਦੀ ਦਵਾਈ ਦਿੰਦੇ ਹੋ? ਕਹਿੰਦਾ ਮੈਂ ਆਪ ਹੀ ਲੈ ਲੂੰ। ਜੇ ਆਪ ਹੀ ਲੈ ਲੂੰ ਤਾਂ ਖੇਤ ਲੈ ਕੇ ਗਿੱਜੇ 'ਚ ਪਾ ਕੇ ਉੱਥੇ ਭੁੱਲੇ। ਹੁਣ ਕਿੰਨੀਆਂ ਕੁ ਦਵਾਈ ਹੋਰ
ਦਵਾਈ ਉਹ ਭੁੱਲ ਗਏ? ਫਿਰ ਤਾਂ ਦੇਖੀ ਬਾਹਲਾ ਕੰਮ ਖਰਾਬ ਆ, ਕੋਈ ਲੱਭ ਲਓ ਚੱਜ ਦਾ ਡਾਕਟਰ।
ਤੈਨੂੰ ਕਹਿ ਤਾਂ ਰਹੀ ਹਾਂ ਵੀ ਸਾਨੇ ਕੋਈ ਡਾਕਟਰ ਛੱਡਿਆ ਹੀ ਨਹੀਂ, ਹੁਣ ਕਿਹੜੀ ਦਵਾਈ ਦਵਾ ਦਈਏ?
ਹੁਣ ਬੰਦਾ ਵੀ
ਮੈਂ ਕਹਿੰਦੀ ਹਾਂ ਪਾਗਲਾਂ ਵਾਲੇ ਡਾਕਟਰ ਦੇ ਵੀ ਹੱਥ ਖੜੇ ਨੇ, ਇਹਨਾਂ ਦੀ ਭੁੱਲਣ ਦੀ ਸ਼ਕ- ਜਿਹੜੀ ਸ਼ਕਤੀ ਵੱਧ ਰਹੀ ਹੈ।
ਚੱਲ ਤੂੰ ਬਾਹਲਾ ਦਿਮਾਗ ਤੇ ਬੋਝ ਨਾ ਪਾ, ਨਾਲੇ ਘਰੇ ਨਾ ਹੀ ਗੱਲ ਕਰੀ ਤਾਂ ਚੰਗੀ ਹੈ। ਮੈਂ ਤੇਰੇ ਲਈ ਪਾਣੀ ਲੈ ਕੇ ਆਨੀ, ਤੂੰ ਕਰ ਲੈ ਗੱਲਾਂ।
ਜੀਜੂ, ਕਿੰਨਾ ਕੁ ਟਾਈਮ ਹੋ ਗਿਆ ਬਿਮਾਰੀ ਨੂੰ?
ਲੈ ਤੂੰ ਕਦੋਂ?
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ ਬਹਿ ਜਾ। ਹੋਰ ਵਧੀਆ ਵਧੀਆ, ਤੂੰ ਦੱਸ ਪੁੱਤ ਕਿਵੇਂ ਆ?
ਹੋਰ ਕਿਵੇਂ ਹੋ?
ਉੱਥੇ ਸਾਰੇ ਠੀਕ ਠਾਕ ਸੀ?
ਹਾਂਜੀ, ਮੈਂ ਤਾਂ ਵਧੀਆ, ਤੁਸੀਂ ਦੱਸੋ?
ਵਧੀਆ ਠੀਕ ਹੈ ਪੁੱਤ, ਜਿਹੜਾ ਟਾਈਮ ਪਾਸ ਹੋਈ ਜਾਂਦਾ।
ਕਿੱਥੇ ਸੀ? ਘਰੇ ਹੈ ਹੀ ਨਹੀਂ ਤੁਸੀਂ।
ਆ ਮੈਂ ਤਾਂ ਮਾੜਾ ਜਿਹਾ ਇੱਧਰ ਬਾਗੀ ਸੀ ਇਹਦੀ ਚਾਚੀ ਦੇ।
ਅੱਛਾ,
ਹਾਂ ਉਹ ਕੰਮ ਜਿਹਾ ਸੀਗਾ, ਉਹ ਕਹਿੰਦੀ ਮਾੜਾ ਜਿਹਾ ਆ ਕੇ ਜਾਈਂ, ਵਿਆਹ ਹੈ ਕੁੜੀ ਦਾ, ਬਿਸਤਰੇ ਪਾਉਣੇ ਸੀਗੇ ਪੇਟੀ 'ਚ, ਤਾਂ ਕਰਕੇ।
ਚੱਲ ਵਧੀਆ, ਤੁਹਾਨੂੰ ਤਾਂ ਇੱਕ ਵਿਆਹ ਵੀ ਆ ਗਿਆ। ਸਾਨੂੰ ਦੇਖ ਲਓ, ਸਾਲ ਹੋ ਗਿਆ, ਕੋਈ ਵਿਆਹ ਹੀ ਨਹੀਂ ਆ ਰਿਹਾ।
ਲੈ ਤੂੰ ਇੱਥੇ ਰਹਿ, ਵਿਆਹ ਦੇਖੀ ਸਾਡੇ ਨਾਲ ਹੀ।
ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ, ਤੁਹਾਡੇ ਤੇ ਇੱਕ ਗੱਲ ਦਾ ਗੁੱਸਾ ਪਹਿਲਾਂ ਤਾਂ।
ਹਾਂ ਹੈਂ ਕੁੜੇ ਕਾਹਦਾ ਗੁੱਸਾ ਪੁੱਤ?
ਨਾ ਮਾਸੀ, ਚੰਗੀਆਂ ਗੱਲਾਂ ਨੇ ਤੁਹਾਡੀਆਂ। ਆਹ ਜੀਜੂ ਦੀ ਹਾਲਤ ਦੇਖ ਲਓ, ਕੋਈ ਬਿਮਾਰੀ ਲੱਗ ਰਹੀ ਆ, ਘੱਟੋ ਘੱਟ ਸਾਨੂੰ ਦੱਸ ਤਾਂ ਦਿੰਦੇ। ਸਾਨੂੰ ਮੈਨੂੰ ਤਾਂ ਹੁਣ ਪਤਾ ਚੱਲ ਰਿਹਾ, ਜੇ ਮੈਂ ਅੱਜ ਵੀ ਨਾ ਆਉਂਦੀ ਮੈਨੂੰ ਕਿਹੜਾ ਪਤਾ ਚੱਲਣਾ ਸੀਗਾ।
ਕੁੜੇ ਪੁੱਤ ਆਹ ਤਾਂ ਚੰਗਾ ਭਲਾ ਸੀ ਸੁੱਖ ਨਾਲ, ਹੈਂ ਹੱਟਾ ਕੱਟਾ ਸੀ, ਵਧੀਆ ਕੰਮ ਕਰਦਾ ਸੀ, ਕੋਈ ਗੱਲਬਾਤ ਨਹੀਂ ਸੀ ਇਹੀ ਜੀ। ਆ ਪਤਾ ਨਹੀਂ ਕਿਉਂ ਜਦੋਂ ਦਾ ਵਿਆਹ ਹੋਏਗਾ ਇਹਦਾ, ਪਤਾ ਨਹੀਂ ਤਾਂ ਭਾਈ ਇਹ ਬੋਝ ਮੰਨ ਗਿਆ ਗੱਲ ਦਾ ਵੀ ਮੇਰਾ ਵਿਆਹ ਕਰਤਾ, ਕਬੀਲਦਾਰੀ ਚ ਪਾਤਾ, ਤਾਂ ਕਰਕੇ ਉਹਦੇ ਦਾ ਜਣੀ ਹਾਂ ਭੁੱਲ ਜੇ ਜਾਂਦਾ ਹੈਗਾ।
ਨਾ ਮਾਸੀ, ਹੁਣ ਤੂੰ ਐਂ ਕਹਿੰਦੀ ਆ ਵੀ ਮੇਰੀ ਭੈਣ ਨੇ ਪਾਗਲ ਕਰਤਾ।
ਉਹ ਨਹੀਂ ਨਹੀਂ, ਤੇਰੀ ਭੈਣ ਤਾਂ ਬਹੁਤ ਸਿਆਣੀ ਆ, ਵਧੀਆ, ਅਸੀਂ ਤਾਂ ਨਿੰਦ ਹੀ ਨਹੀਂ ਸਕਦੇ ਉਹਨੂੰ ਵਿਚਾਰੀ ਨੂੰ। ਅਹ ਮੈਨੂੰ ਤਾਂ ਲੱਗਦਾ ਊਂ ਹੀ ਐਂ ਜੇ ਹੋ ਗਿਆ, ਪਹਿਲਾਂ ਤਾਂ ਵਧੀਆ ਸੀ ਪੁੱਤ। ਚੱਲ ਛੱਡ ਕੋਈ ਨਾ, ਅਹ ਤਾਂ ਵਿਆਹ ਦੀ ਫਿਕਰ ਹੁੰਦਾ, ਵਿਆਹ ਹੋ ਗਿਆ ਤੇ ਕੋਈ ਗੱਲ ਨਹੀਂ, ਹੋ ਜੂ ਲੋਟ, ਦਵਾਈ ਦਵਾਈ ਜਾਂਦੇ ਆ।
ਫਿਰ ਵੀ ਕੋਈ ਚੰਗੀ ਦਵਾਈ ਦਵਾ ਦਿਓ ਹਨਾ।
ਆ ਲੈ ਪਾਣੀ ਲੈ ਲੈ।
ਨਹੀਂ ਕੀ ਕਰੀਏ ਵੀਰ, ਦਵਾਈ ਤਾਂ ਦਵਾ ਕੇ ਲਿਆਏ ਆ, ਇਹਨੂੰ ਤਾਂ ਨਾ ਐਂ ਨਹੀਂ ਪਤਾ ਲੱਗਦਾ ਮੈਂ ਚੀਜ਼ ਕਿੱਥੇ ਧਰਦਾ, ਉਹਦੀ ਭੁੱਲ ਜਾਂਦਾ। ਬਥੇਰਾ ਕਿਹਾ ਜਾ ਖਾਣੇ ਨੂੰ ਵੀ ਯਾਦ ਰੱਖਿਆ ਕਰ।
ਚੀਜ਼ ਤਾਂ ਛੱਡੋ ਮਾਸੀ, ਜੀਜਾ ਤਾਂ ਮੈਨੂੰ ਹੀ ਭੁੱਲ ਗਿਆ ਤੀ। ਮੈਂ ਆ ਮੈਂ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ ਆ, ਆਖੇ ਤੂੰ ਕੌਣ?
ਲੈ ਹਾਂ
ਹੋਰ
ਕਿਹੜੀ ਬਿਮਾਰੀ ਦੀਆਂ ਗੱਲਾਂ ਕਰੀ ਜਾਂਦੇ ਹੋ? ਕਿਹਨੂੰ ਹੋ ਗਈ ਬਿਮਾਰੀ?
ਲੈ ਸੁਣ ਲਿਆ,
ਹੈ?
ਹੈਂ ਕੁਛ ਨਹੀਂ, ਤੂੰ ਤਾਂ ਚੁੱਪ ਹੀ ਰਹਿ। ਇਹਦਾ ਹੀ ਨਹੀਂ ਪਤਾ ਕੀ ਬੋਲਦੇ ਭਈ ਆ, ਹੁਣ ਥੋੜੇ ਦਿਨਾਂ ਤਾਂ ਬਾਹਲਾ
ਬਾਹਲਾ ਖਰਾਬ ਆ।
ਨਹੀਂ, ਮੈਨੂੰ ਦੱਸ ਤਾਂ ਦੋ ਕਿਹਨੂੰ ਹੋ ਗਿਆ ਗੁੱਸਾ?
ਹੀ ਹੋ ਗਿਆ।
ਕਿਸੇ ਨੂੰ ਕੁਛ ਨਹੀਂ ਹੋਇਆ, ਬਹਿ ਜਾਓ ਤੁਸੀਂ। ਆ ਜਾ ਚੱਲੀਏ ਆਪਾਂ ਅੰਦਰ ਚੱਲਦੇ ਹਾਂ, ਚਾਹ ਪੀ ਲੈ ਤੂੰ ਆ ਕੇ।
ਚੱਲ ਮਾਸੀ, ਮੈਂ ਚਾਹ ਚੂਹ ਪੀ ਲੈਣੀ ਆ।
ਹਾਂ ਹਾਂ ਪੁੱਤ ਬੈਠੋ ਦੋਨੇ ਭੈਣਾਂ, ਕਰੋ ਗੱਲਾਂ।
ਤੈਨੂੰ ਤੈਨੂੰ ਹੋ ਗਿਆ ਗੁੱਸਾ?
ਕਿਸੇ ਨੂੰ ਕੁਛ ਨਹੀਂ ਹੋਇਆ।
ਇਹਨੂੰ ਕੁਛ ਹੋ ਗਿਆ?
ਵੇ ਭੌਂਡਿਆ ਟਿਕਿਆ ਟਿਕਿਆ ਰਿਹਾ ਕਰ, ਟਿਕਿਆ ਰਿਹਾ ਕਰ।
ਇਹਨ- ਇਹਨੇ ਮੈਨੂੰ ਦੱਸਿਆ ਕਾਹਤੋਂ ਨਹੀਂ?
ਤੈਨੂੰ ਆਈ ਨਹੀਂ ਪਤਾ ਜੈ ਖਣੇ ਦੇ ਕਮਲਿਆ, ਉਹ ਤੇਰੀ ਸਾਲੀ ਲੱਗਦੀ ਐ। ਔਤਾਂ ਦੇ ਸਾਲੀਆਂ ਤਾਂ ਅਗਲਾ ਉਹੀ ਗੱਲ ਕਹਿੰਦੇ ਹੁੰਦੇ ਨੇ, ਕਹਾਵਤ ਆ ਕਿ ਰਿੱਛ ਕੱਤਣ ਲੱਗ ਗਏ ਸੀ ਸਾਲੀ ਦੇ ਨਾਲ, ਤੂੰ ਬੈਠਾ ਐ ਚੁੱਪ ਕਰਿਆ ਹੈ। ਹੈਂ ਮਾੜਾ ਜਿਹਾ ਸੂਰਤ ਜੀ ਸਮਾਰ ਲਿਆ ਕਰ ਵੇ, ਨਾ ਭੁੱਲਿਆ ਕਰ।
ਮ- ਮੈਂ
ਮੈਂ ਮੈਂ ਕੀ ਨਾ ਭੁੱਲਿਆ ਕਰ, ਆ ਜਿਹੜਾ ਤੂੰ ਗੱਲ ਭੁੱਲ ਜਾਂਦਾ ਹੈ, ਉਹਨੂੰ ਕਹਿੰਦੀਆਂ ਨੇ ਬਿਮਾਰੀ ਹੋ ਗਈ ਜੀਜੇ ਨੂੰ।
ਮੈਨੂੰ ਕੀ ਪਤਾ ਹੁਣ ਕੀ ਬਿਮਾਰੀ ਹੋ ਗਈ। ਮੈਂ ਤਾਂ ਇੰਤੀ ਮਾਤ ਨਹੀਂ, ਉਹਨੂੰ ਕੋਈ ਬਿਮਾਰੀ ਹੋ ਗਈ ਉਹਨੂੰ ਮਾਂ ਜਿਹੜੀ ਦੱਸਦੀ ਨਹੀਂ ਹੈਗੀ ਉਹ, ਪਤਾ ਨਹੀਂ ਉਹਦਾ ਪਤਾ ਲੈਣ ਆਈ ਇਹ ਵੀ ਕੀ ਬਿਮਾਰੀ ਹੋ ਗਈ ਤੈਨੂੰ।
ਉਹਨੂੰ ਨੀ ਬਿਮਾਰੀ ਹੋਈ ਪੁੱਤ, ਆ ਤੂੰ ਭੁਲੱਕੜ ਹੋ ਗਿਆ, ਹਰੇਕ ਗੱਲ ਭੁੱਲ ਜਾਂਦਾ, ਕੰਮ ਭੇਜਦੇ ਆ ਉਹ ਤੂੰ ਉਲਟ ਕਰਿਆ ਆਉਣਾ, ਜੇ ਜਿੱਧਰ ਜਾਣਾ ਨਹੀਂ ਉਧਰ ਵਗ ਜਾਣਾ, ਜਿੱਧਰ ਭੇਜਦੇ ਆ ਉਧਰ ਜਾਂਦਾ ਨਹੀਂ।
ਲੈ, ਕਿ ਮੈਂ ਜਾਨਾ ਸਾਰੇ ਕੰਮ ਤਾਂ ਕਰਦਾ ਰਹਿਣਾ ਸਾਰਾ ਦਿਨ ਤੁਹਾਡੇ ਮੈਂ ਮੈਂ
ਬਸ ਬਸ, ਆ ਕੱਲ ਕਿਹਾ ਤੇ ਸੰਨੀ ਕਰਿਆ, ਆ ਖਲ ਕਿਹਾ ਸੀ ਵੀ ਭਾਈ ਉਹ ਰਲਾਈ ਮੈਸ ਨੂੰ, ਕਿਹਨੂੰ ਰਲਾ ਕੇ ਆਇਆ? ਬੋਤੇ ਨੂੰ। ਹੂੰ ਕਰਦਾ ਕੀ ਐ? ਕਿਹਾ ਸੀ ਉਹਦੇ ਮੂਹਰੇ ਤਾਂ ਗੁਮਾਰੇ ਦੀਆਂ ਉਹ ਸੱਟਿਆ ਹੀ ਭਾਈ ਅਹ, ਫੂਸ ਜਾ ਖਾ ਲੂਗਾ, ਤੇ ਉਹਨੂੰ ਚੱਕ ਕੇ ਖਲ ਰਲਾਇਆ, ਮੈਸ ਮੂਹਰੇ ਸਿੱਟਿਆ ਗਵਾਰਾ ਉਹਦੇ ਵਾਲਾ ਚੱਕ ਕੇ।
ਉਹ ਐ ਤੀ ਫਿਰ ਉਹ ਵੀ ਤਾਂ ਖਾਂਦੀਆਂ ਤਾਂ ਆਈਆਂ ਤੀਆਂ ਉਹ।
ਹਾਏ ਬੇ ਖਾਂਦੀਆਂ ਤਾਂ ਹੈਗੀਆਂ ਸੀ, ਉਹ ਬੋਤਿਆਂ ਨੂੰ ਪਾਈਦਾ ਹੁੰਦਾ ਹੈ, ਬੇ ਉਹ ਤੂੜੀ ਹੈ ਜਿਹੜੀ ਉਹ ਪਾਈ ਦੀ ਹੁੰਦੀ ਹੈ ਜ਼ਿਆਦੇ ਪਸ਼ੂਆਂ ਨੂੰ, ਹੈ ਉਹ ਦੁੱਧ ਵਾਲੀ ਮੈਂਸ ਸੀ।
ਤੂੰ ਤਾਂ ਉਹੀ ਬੋਲੀ ਜਾਂਦੀ ਆ, ਮੇਰਾ ਬਾਹਰ ਕੰਮ ਪਿਆ, ਮੈਂ ਕੰਮ ਕਰ ਲਾਂ। ਬਾੜੀ ਮੈਥੋਂ ਬਿਨਾਂ ਕੋਈ ਨਹੀਂ ਲਾਉਂਦਾ। ਗੱਡੀ ਸਾਰੀ ਗੰਦੀ ਹੋਈ ਰਹਿੰਦੀ ਹੈ, ਕੋਈ ਸਾਫ਼ ਨਹੀਂ ਕਰਦਾ ਮੇਰੇ ਬਿਨਾਂ।
ਮੇਰੀ ਗੱਲ ਸੁਣੋ, ਆ ਮੇਰੇ ਨਾਲ ਚੱਲੋਗੇ?
ਕਿੱਥੇ ਜਾਣਾ ਹੈ?
ਆ ਸੂਟ ਦੇ ਕੇ ਆਣਾ ਮੈਂ ਸਿਲਾਈ ਕਰਨਾ, ਇੱਥੇ ਹੀ ਜਾਣਾ ਨੇੜੇ।
ਕਿੰਨਾ ਕੁ ਟਾਈਮ ਲੱਗੂ ਆਪਾਂ ਨੂੰ?
ਟਾਈਮ ਕਿੰਨਾ ਕੁ ਲੱਗਣਾ, ਆਉਣ ਜਾਣ ਕਰਨੀ ਆ ਬਸ ਆਪਾਂ ਨੇ ਉੱਥੇ। ਤੁਰ ਕੇ ਜਾਊਂਗੀ ਤਾਂ ਮੈਨੂੰ ਦੂਰ ਪੈਂਦਾ, ਮੋਟਰਸਾਈਕਲ ਤੇ ਆ ਰਿਹਾ। ਚੱਲੋਗੇ?
ਬਾਗ ਚੱਲਦਾ।
ਚਲ ਆ ਜਾਓ।
ਚੱਲ ਫਿਰ ਆ ਜਾ। ਉਹ ਖੜਿਆ ਮੋਟਰਸਾਈਕਲ। ਤੈਨੂੰ ਸੂਟ ਸਿਲਾਈ ਕਰਨਾ ਨਹੀਂ ਆਉਂਦਾ?
ਜੇ ਮੈਨੂੰ ਆਂਦਾ ਹੁੰਦਾ ਮੈਂ ਦੇਣ ਕਾਹਤੋਂ ਜਾਂਦੀ ਸੂਟ?
ਇਹਨਾਂ ਦੀ ਜਾਣਾ?
ਹਾਂ, ਇਹਨਾਂ ਦੇ ਜਾਣਾ। ਮੇਰੀ ਗੱਲ ਸੁਣੋ, ਤੁਸੀਂ ਇੱਥੇ ਖੜ ਜਾਓ, ਮੈਂ ਆਨੀ ਆ, ਠੀਕ ਹੈ ਹੁਣੀ।
ਮੈਂ ਅੱਗੇ ਖੜ ਜਾਣਾ।
ਆਹੋ, ਇੱਥੇ ਹੀ ਖੜੇ ਰਿਹਾ।
ਚੰਗਾ। ਪਤਾ ਨਹੀਂ ਕਿੰਨਾ ਕੁ ਟਾਈਮ ਲਾਊਗੀ। ਚੰਗਾ ਭਲਾ ਮੈਂ ਗੱਡੀ ਸਾਫ਼ ਕਰ ਰਿਹਾ ਤੀ, ਐ ਨਹੀਂ ਵੀ ਆ ਜੇ ਛੇਤੀ। ਮੈਂ ਕਾਹਤੋਂ ਖੜਿਆ ਉਰੇ? ਮੈਨੂੰ ਲੱਗਦਾ ਮੈਂ ਭੁੱਲ ਗਿਆ, ਖੇਤ ਜਾਂਦਾ ਹੋਊਗਾ, ਉਰੀ ਖੜ ਗਿਆ। ਤਾਂ ਹੀ ਤਾਂ ਮੈਨੂੰ ਕਹਿ ਜਾਂਦੇ ਨੇ ਸਾਰੇ ਭੁਲੱਕੜ। ਪਰ ਅੱਜ ਤਾਂ ਯਾਦ ਆ ਗਈ ਮੇਰੇ ਗੱਲ। ਖੇਤ ਜਾਂਦਾ ਜਾਂਦਾ ਮੈਂ ਉਰੇ ਖੜ ਗਿਆ ਵੀ ਦੱਸ ਮੈਂ ਕਾਹਤੋਂ ਖੜਾ ਰੇ, ਮੈਂ ਖੇਤ ਜਾਵਾਂ ਆਪਦਾ। ਇਹੀ ਗੱਲ ਆ, ਹੋਰ ਕੁਛ ਨਹੀਂ। ਹੁਣ ਤਾਂ ਮੇਰੇ ਗੱਲਾਂ ਯਾਦ ਰਹਿਣ ਲੱਗ ਗਈਆਂ, ਜਿਵੇਂ ਅੱਜ ਗੱਲ ਯਾਦ ਰਹਿ ਗਈ ਮੇਰੇ ਖੇਤ ਜਾਣ ਵਾਲੀ।
ਕੋਈ ਗੱਲ ਨਹੀਂ ਭੈਣੇ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਲੈ ਜਾਊਂਗੀ ਆ ਕੇ ਫੜ ਕੇ ਆਪੇ।
ਪੰਗਾ ਮੇਰੀ ਜਾਨ ਨੂੰ, ਲੰਘ ਗਿਆ ਕਿੱਧਰ ਏ? ਹੁਣ ਮੈਨੂੰ ਲੱਗਦਾ ਮੈਨੂੰ ਹੀ ਭੁੱਲ ਗਿਆ ਏ। ਲੈ ਕੇ ਤਾਂ ਮੈਂ ਸੁੱਖ ਲਈ ਆਈ ਸੀ ਵੀ ਮੋਟਰਸਾਈਕਲ ਤੇ ਆ ਗਈ, ਮੋਟਰਸਾਈਕਲ ਤੇ ਹੀ ਲੰਘ ਜੂੰਗੀ। ਆ ਕੀ ਪਤਾ ਸੀ ਵੀ ਮੈਨੂੰ ਹੀ ਭੁੱਲ ਜੂਗਾ ਇਹ। ਹੁਣ ਤੁਰ ਕੇ ਫੇਰ ਜਾਣਾ ਪਊਗਾ ਮੈਨੂੰ। ਪਤਾ ਨਹੀਂ ਕਿਹੋ ਜਿਹਾ ਬੰਦਾ ਮਿਲਿਆ ਮੈਨੂੰ, ਕਿਹੋ ਜਿਹਾ ਨਹੀਂ। ਆਪਦੀ ਜਨਾਨੀ ਨੂੰ ਵੀ ਕੋਈ ਭੁੱਲਦਾ ਹੁੰਦਾ? ਇਹਨੂੰ ਆਏ ਨਹੀਂ ਖਬਰ ਹੈਗੀ ਵੀ ਮੇਰੀ ਘਰ ਵਾਲੀ ਮੇਰੇ ਪਿੱਛੇ ਬੈਠ ਕੇ ਆਈ ਹੈ, ਵੀ ਮੈਨੂੰ ਤਾਂ ਯਾਦ ਰੱਖ ਲੈ। ਹੁਣ ਮੈਨੂੰ ਤੁਰ ਕੇ ਜਾਣਾ ਪਊਗਾ। ਦੇਖਦੀ ਹਾਂ ਘਰ ਜਾ ਕੇ ਇਹਨੂੰ।